ਚਲੋ ਮੰਮਾ, ਕੋਈ ਨਹੀਂ, ਰਵੱਈਆ ਬਦਲਿਆ ਤੇ ਕੋਈ ਨਹੀਂ, ਮੈਂ ਹੁਣ ਫਿਰ ਬਣਾਉਣੀ ਪਰੌ- ਪਰੌਂਠੇ।
ਮਨਮੀਤ, ਤੇਰਾ ਕੀ ਹਾਲ ਹੁਣ?
ਠੀਕ ਹੈ ਵੀਰੇ, ਹੁਣ ਮੈਂ ਠੀਕ।
ਠੀਕ ਆ ਹੁਣ? ਤੇ ਦਵਾਈ ਲਿਆਦਾ ਹੋਰ?
ਨਹੀਂ, ਦਵਾਈ ਨਹੀਂ ਖਾਣੀ ਮੈਂ।
ਖਾ ਲਾ, ਇੱਕ ਦਿਨ ਵੱਧ ਖਾ ਲਾ, ਬੁਖਾਰ ਬੁਖਾਰ ਹੋਏਗਾ ਨਹੀਂ।
ਨਹੀਂ, ਮੈਂ ਠੀਕ ਆ ਹੁਣ। ਤੇ ਵੀਰੇ, ਤੂੰ ਸ਼ਾਮੀ ਜਦੋਂ ਆਏਂਗਾ ਨਾ ਦੁਕਾਨ ਤੋਂ, ਤੇ ਮੇਰੇ ਵਾਸਤੇ ਫਰੂਟੀ ਦੀ ਬੋਤਲ ਲੈ ਆਈਂ।
ਹਾਂ, ਮੈਂ ਲੈ ਆਵਾਂਗਾ। ਹੋਰ ਕੁਛ ਤੇ ਨਹੀਂ ਲੈਣਾ?
ਨਹੀਂ।
ਚੱਲ ਦਵਾਈ ਛੱਡੋ, ਦਵਾਈ ਜ਼ਿਆਦਾ ਵੀ ਕੀ ਖਵਾਉਣੀ ਆ, ਬੜੀ ਆ ਦਵਾਈ। ਉਹ ਆਪਣੇ ਆਪ ਨੂੰ ਠੀਕ ਫੀਲ ਕਰਨ ਦੀ। ਹੁਣ ਮੈਂ ਪਰੌਂਠੀ ਬਣਾ ਕੇ ਦੇਣ ਲੱਗੀ ਆ ਤੇ ਤੁਸੀਂ ਦੁਕਾਨ ਤੋਂ ਵਿੱਚ ਦਵਾਈ ਕਰਕੇ ਆ ਗਏ ਜੇ?
ਉਹ ਨਹੀਂ, ਮੈਂ ਚੱਲਿਆ ਹਾਂ, ਦੁਕਾਨ ਤੇ ਹੀ ਚੱਲਿਆ ਹਾਂ।
ਅੱਛਾ, ਤੇ ਚਲੋ ਵਧੀਆ।
ਤੇ
ਮੈਨੂੰ ਐਂ ਕਰੋ, ਮੈਨੂੰ ਵੀ ਪੈਸੇ ਥੋੜ੍ਹੇ ਜਿਹੇ ਚਾਹੀਦੇ ਤੇ ਪੈਸੇ ਦੇ ਹੀ ਜਾਓ ਜੇ ਹੁਣ ਤੁਸੀਂ ਚੱਲੇ ਜੇ।
ਸੀਮਾ, ਮੇਰੇ ਕੋਲ ਪੈਸੇ ਤੇ ਹੈ ਨਹੀਂ ਆ, ਤੈਨੂੰ ਪਤਾ ਤਾਂ ਹੈਗਾ ਮੇਰਾ ਕੰਮ ਕਾਰ ਕਿੰਨਾ ਕੁ ਹੈਗਾ ਵਾ।
ਚੱਲ ਥੋੜੇ ਬਹੁਤੇ ਦੇ ਦੇ ਉਹਨੂੰ, ਉਹਨੇ ਲਿਆਉਣਾ ਹੋਣਾ ਕੋਈ ਸਮਾਨ ਸਮੂਨ।
ਤੇ
ਮੈਂ ਮੰਮਾ, ਮੈਂ ਕਿਹਾ ਜੀ ਵਿਆਹ ਵਾ ਗਲੀ 'ਚ, ਚੱਲ ਸੂਟ ਸਾਟ ਤੇ ਨਹੀਂ ਸਵਾਏ, ਤੇ ਉਹ ਮੈਂ ਜਿਹੜਾ ਸੂਟ ਪਾਉਣਾ ਸੀ ਉਹਦੇ ਨਾਲ ਏਅਰਿੰਗਸ ਨਹੀਂ ਹੈਗੇ, ਤੇ ਮੈਂ ਕਿਹਾ ਚੱਲ ਏਅਰਿੰਗਸ ਲੈ ਆਉਂਦੀ ਆ ਤੇ ਨਾਲ ਲਿਪਸਟਿਕ ਲਿਆਉਣੀ ਇੱਕ। ਜ਼ਿਆਦਾ ਨਹੀਂ ਚਾਹੀਦੇ ਮੈਨੂੰ, ਪੰਜ ਸੌ ਕੁ ਰੁਪਇਆ ਜਾਂ ਦੇ ਦਿਓ ਜਾਂ ਹਜ਼ਾਰ।
ਸੀਮਾ, ਨਹੀਂ ਹੈਗੇ ਤੇ ਤਾਂ ਹੀ ਤੇ ਤੈਨੂੰ ਕਹਿਣ ਡਿਆ ਵਾਂ। ਤੇ ਮੰਮੀ, ਤੁਹਾਨੂੰ ਰਿੰਕੂ ਦੇ ਕੇ ਨਹੀਂ ਗਿਆ ਪੈਸੇ?
ਨਾ, ਮੈਨੂੰ ਤਾਂ ਕੋਈ ਨਹੀਂ ਦਿੱਤੇ ਉਹਨੇ ਪੈਸੇ।
ਚਲੋ ਕੋਈ ਨਹੀਂ, ਜਦੋਂ ਦੇ ਕੇ ਜਾਏਗਾ ਨਾ ਤੂੰ ਲੱਲੀ ਮੰਮਾ ਕੋਲ ਪੈਸੇ ਲੱਲੀ, ਠੀਕ ਹੈ?
ਵੈਸੇ ਲੱਕੀ, ਮੈਂ ਸੋਚਣ ਡਈ ਅੱਗੇ ਹੀ ਕਿ ਮੇਰੇ ਖਿਆਲ 'ਚ ਸੈਲਰੀ ਮਿਲੀ ਨੂੰ ਤੇ ਉਹਨੂੰ ਦੋ ਤਿੰਨ ਦਿਨ ਹੋ ਗਏ ਆ, ਹਨਾ?
ਵੈਸੇ ਤੇ ਮਿਲ ਜਾਂਦੀ ਆ, ਤੇ ਪਤਾ ਨਹੀਂ ਕਿਉਂ ਨਹੀਂ ਦਿੱਤੀ। ਚਲੋ ਕੋਈ ਨਹੀਂ, ਦੇ ਜਾਏਗਾ ਤੇ ਲੈ ਲਿਓ ਪੈਸੇ।
ਅੱਗੇ ਤੇ
ਅੱਛਾ ਮੰਮੀ,
ਤੇ ਜੇ ਨਾ ਦੇ ਕੇ ਗਏ ਤੇ ਫਿਰ ਮੈਂ ਰਿੰਕੂ ਭਾਜੀ ਕੋਲ ਲੈ ਲਾਂ, ਫਿਰ ਉਹਨਾਂ ਕੋਲ ਤਾਂ ਹੋਣੇ ਹੀ ਆ ਥੋੜ੍ਹੇ ਬਹੁਤੇ।
ਤੂੰ ਫਿਰ ਇਸ ਤਰ੍ਹਾਂ ਕਰੀ ਨਾ, ਵੀਰੇ ਕੋਲ ਲੈ ਲਈ, ਤੈਨੂੰ ਨਾ ਥੋੜ੍ਹਾ ਕਰਨੀ ਉਹਨਾਂ ਨੇ, ਠੀਕ ਹੈ ਨਾ? ਮੰਮੀ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਹਾਂ ਵੀ ਸ਼ਗਨ 'ਤੇ ਕਿੰਨੇ ਪੈਸੇ ਪਾਉਣੇ ਆ, ਸ਼ਗਨ ਕਿੰਨਾ ਪਾਉਣਾ ਵਾ ਵਿਆਹ 'ਤੇ?
ਸ਼ਗਨ ਬਹੂ ਹੁਣ ਹੈ ਤੇ ਨੇੜੇ ਹੀ ਆ, ਜ਼ਿਆਦਾ ਵੀ ਨਹੀਂ, ਅੱਗੇ ਮਿਲਦੇ ਵਰਤਦੇ ਆ। ਇੱਕੀ ਸੌ ਤੇ ਪਾਓਗੇ ਨਾ ਸ਼ਗਨ, ਇਸ ਤੋਂ ਥੱਲੇ ਕੀ ਪਾਓਗੇ?
ਤੇ ਮੈਂ ਤੁਹਾਡੇ ਨਾਲ ਇਹ ਗੱਲ ਕਰਨਾ ਚਾਹੁੰਦਾ ਵਾਂ ਵੀ ਉਹ ਵੀ ਉੱਪਰ ਵਾਲੇ ਵੀ ਤਿਆਰ ਆ, ਇਹ ਵੀ ਤਿਆਰ ਆ ਵਿਆਹ 'ਤੇ, ਤੇ ਇੰਨੇ ਜਾਣੇ ਜਾਣੇ ਜਾਂਦੇ ਚੰਗੇ ਲੱਗਾਂਗੇ?
ਮੈਂ ਤੇ ਪਤਾ ਕੀ ਕਹਿੰਦੀ ਵੀ ਸੀ ਵੀ ਤੂੰ ਤੇ ਸੀਮਾ ਚਲੇ ਜਾਂਦੇ
ਸਹੀ ਗੱਲ ਆ ਮੰਮੀ, ਮੈਂ ਤੇ ਸੀਮਾ ਚਲੇ ਜਾਵਾਂਗੇ, ਠੀਕ ਹੈ ਨਾ?
ਦੋਵੇਂ ਜਣੇ ਚ। ਹਾਂ ਹਾਂ,
ਨਹੀਂ, ਮੈਂ ਵੀ ਜਾਣਾ, ਮੇਰੀ ਸਹੇਲੀ ਦਾ ਵਿਆਹ ਵਾ।
ਉਹਦੀ ਸਹੇਲੀ ਦਾ ਵਿਆਹ, ਮਨਮੀਤ ਨੂੰ ਨਾਲ ਲੈ ਜਾਂਗੇ ਆਪਾਂ।
ਮੇਰੀ ਸਹੇਲੀ ਦਾ ਵਿਆਹ ਮੈਂ।
ਉਹ ਲੈ ਜਾਂਗੇ, ਤੈਨੂੰ ਵੀ ਨਾਲ ਹੀ ਲੈ ਜਾਂਗੇ, ਠੀਕ ਹੈ? ਮੰਮੀ ਨੂੰ ਵੀ ਨਾਲ ਹੀ ਲੈ ਜਾਂਗੇ, ਕੋਈ ਨਹੀਂ।
ਨਾਲ ਲੈ ਜਾਓ ਇਹਨੂੰ, ਨਾਲ ਲੈ ਜਾਓ ਚਲੋ, ਕਿਉਂਕਿ ਜ਼ਿਆਦਾ ਨਹੀਂ ਚੰਗੇ ਲੱਗੀਦਾ ਬੇਟਾ।
ਉਹੀ ਨਾ, ਮੈਂ ਕਹਿੰਦਾ ਗਲੀ ਗੁਆਂਢ ਦਾ ਵਿਆਹ, ਇਹ ਕਿਹੜਾ ਕੋਈ ਰਿਸ਼ਤੇਦਾਰੀ ਦੇ ਵਿੱਚ ਹੈਗਾ।
ਹਾਂ,
ਮਨਮੀਤ ਨੂੰ ਲੈ ਜਾਂਗੇ ਨਾਲ ਤੇ ਆਪਾਂ ਚੱਲ ਜਾਂਗੇ ਫਿਰ, ਜੇ ਮੰਮਾ ਕਹਿਣਦੇ।
ਹਾਂ ਠੀਕ ਹੈ।
ਠੀਕ ਹੈ ਨਾ?
ਚਲੋ ਮੰਮਾ, ਫਿਰ ਮੈਂ ਚੱਲਿਆ ਦੁਕਾਨ 'ਤੇ, ਠੀਕ ਆ? ਤੂੰ ਲੈ ਲਈ ਰਿੰਕੂ ਕੋਲ ਲੈ ਲਈ ਪੈਸੇ।
ਚਲੋ ਠੀਕ ਹੈ, ਮੈਂ ਲੈ ਲੈਣੀ। ਮੈਂ ਹੁਣ ਇਹਨਾਂ ਦੀ ਪਰੌਂਠੀ ਬਣਾ ਦਾਂ।
ਵੀਰੇ, ਮੇਰੀ ਫਰੂਟੀ ਵਾਲੀ ਬੋਤਲ ਲੈ ਆਈ।
ਹਾਂ ਹਾਂ, ਲੈ ਕੇ ਆਵਾਂਗਾ, ਕੋਈ ਨਾ।
ਉਹ ਲੈ ਆਇਓ ਫਰੂਟ ਫਰੂਟੀ, ਨਹੀਂ ਤੇ ਦੁਕਾਨ ਤੇ ਬਾਹਰ ਖਲੋਣੀ ਜੇ ਮਨਮੀਤ ਨੇ ਆ ਕੇ।
ਆਹੋ ਤੇ ਮੇਰੀ ਗੱਲ ਸੁਣ
ਆਹੋ।
ਲੈ ਆਵਾਂਗਾ, ਲੈ ਆਵਾਂਗਾ।
ਸੀਮਾ, ਮੈਂ ਕਿਹਾ ਅੱਗੇ ਤਾਂ ਕਦੀ ਏਦਾਂ ਨਹੀਂ ਕੀਤਾ ਰਿੰਕੂ ਨੇ। ਪੈਸੇ ਜਦੋਂ ਵੀ ਆਉਂਦੇ ਆ, ਤਨਖਾਹ ਆਉਂਦੀ ਆ, ਸਿੱਧਾ ਆ ਕੇ ਮੇਰੇ ਪਤਾ ਨਾ ਵੀ ਤਾਈ ਸਾਰਾ ਘਰ ਦਾ ਖਰਚਾ ਕਰਦੀ ਹੈ, ਸਾਰੀ ਜ਼ਿੰਮੇਵਾਰੀ ਆ, ਤੇ ਫਿਰ ਐਤਕੀ ਕਿਉਂ ਇਹਨੇ ਏਦਾਂ ਕੀਤਾ ਬਹੂ?
ਪਹਿਲੋਂ ਫੜਾ ਕੇ ਥੱਲੇ ਤੇ ਫੇਰ ਹੀ ਜਾਂਦੇ ਆ। ਕੀ ਪਤਾ ਮੰਮਾ, ਇਹ ਸਾਡੀ ਸੋਚਣੀ ਚ ਹੁੰਦੇ ਆ, ਕਿਉਂਕਿ ਥੋੜਾ ਥੋੜਾ ਰਵੱਈਆ ਉਹਨਾਂ ਦਾ ਬਦਲਣ ਦਿਆ, ਤੇ ਕੀ ਪਤਾ ਤਨਖਾਹ ਮਿਲੀ ਵੀ ਆ ਕਿ ਨਹੀਂ ਮਿਲੀ। ਇਹ ਵੀ ਤੇ ਹੋ ਸਕਦਾ ਨਾ, ਕਈ ਵਾਰੀ ਤਨਖਾਹਾਂ ਵੀ ਲੇਟ ਹੋ ਜਾਂਦੀਆਂ ਸਰਕਾਰੀ ਵੀ।
ਚੱਲ ਤੂੰ ਵੇਖ ਲੈ, ਪੈਸੇ ਮੰਗਣੇ ਹੀ ਆ, ਵੇਖ ਲੈ ਪਤਾ ਲੱਗ ਜੂਗਾ ਮਿਲੀ ਹੈ ਕਿ ਨਹੀਂ ਮਿਲੀ ਸੈਲਰੀ, ਹਨਾ।
ਹਾਂ, ਕੋਈ ਨਹੀਂ, ਮੈਂ ਵੇਖਨੀ ਆ, ਜੇ ਤੇ ਥੱਲੇ ਆਂਦੇ ਮੰਗ ਦਿੰਦੀ, ਜੇ ਨਹੀਂ ਤੇ ਫਿਰ ਮੈਂ ਉੱਪਰ ਜਾ ਕੇ ਲੈ ਕੇ ਆਉਂਦੀ ਥੋੜੇ ਜਿਹੇ ਪੈਸੇ। ਫਿਰ ਹੁਣ ਵਿਆਹ ਤੇ ਆਪਾਂ ਹੀ ਜਾਣਾ, ਫਿਰ ਲਿਆਵਾਂ ਮੈਂ।
ਚੱਲ ਇਹ ਕਰ ਲਓ। ਹਾਂ।
ਮੈਂ ਬਣਾਉਣੀ ਪਰੌਂਠੀ ਤੇਰੀ।
ਅਭੀ ਲੱਕੀ ਚੱਲ ਗਿਆ ਦੁਕਾਨ ਤੇ?
ਹਾਂਜੀ ਭਾਜੀ, ਹੁਣੇ ਗਏ ਜੀ ਅਜੇ ਦੁਕਾਨ ਤੇ।
ਅੱਛਾ ਅੱਛਾ, ਚਲੋ ਮੈਂ ਵੀ ਚੱਲਿਆ ਡਿਊਟੀ ਤੇ ਫਿਰ।
ਅੱਛਾ, ਤੁਸੀਂ ਡਿਊਟੀ ਤੇ ਚੱਲੇ?
ਹਾਂਜੀ ਹਾਂਜੀ, ਮੈਂ ਚੱਲਿਆ।
ਭਾਜੀ ਇੱਕ ਮਿੰਟ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਜੇ। ਤੁਹਾਨੂੰ ਭਲਾ ਤਨਖਾਹ ਮਿਲ ਗਈ ਆ?
ਤਨਖਾਹ ਤਾਂ ਮਿਲ ਗਈ ਹੈ।
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ, ਮੈਨੂੰ ਨਾ ਥੋੜੇ ਜਿਹੇ ਨਾ ਪੈਸੇ ਚਾਹੀਦੇ ਜੇ।
ਅੱਛਾ ਅੱਛਾ, ਆਨਲਾਈਨ ਸ਼ਾਪਿੰਗ ਕਰਨੀ ਹੋਣੀ ਆ?
ਆਨਲਾਈਨ ਸ਼ਾਪਿੰਗ?
ਜੋ ਅੰਜੂ ਨੇ ਜੋ ਕੀਤੀ ਆ।
ਦੀਦੀ ਨੇ ਆਨਲਾਈਨ ਸ਼ਾਪਿੰਗ ਕੀਤੀ? ਕੀ ਮੰਗਵਾਇਆ?
ਹਾਂ, ਕੁਛ ਮੰਗਾਇਆ ਹੀ ਆ, ਸੂਟ ਵਗੈਰਾ।
ਅੱਛਾ, ਨਹੀਂ ਨਹੀਂ ਭਾਜੀ, ਮੈਂ ਆਨਲਾਈਨ ਸ਼ਾਪਿੰਗ ਨਹੀਂ ਕਰਨੀ ਹੈਗੀ। ਮੈਂ ਨਾ ਥੋੜਾ ਜਿਹਾ ਸਮਾਨ ਲਿਆਉਣਾ, ਜੁਐਲਰੀ ਵਗੈਰਾ, ਤੇ ਇਹਨਾਂ ਕੋਲ ਮੈਂ ਪੈਸੇ ਮੰਗੇ ਤੇ ਕਹਿੰਦੇ ਪੈਸੇ ਹੈ ਨਹੀਂ ਤੇ ਤੂੰ ਭਾਜੀ ਕੋ ਮੰਗ ਲਈ। ਤੇ ਮੈਂ ਕਿਹਾ ਜੇ ਤੁਹਾਡੇ ਕੋਲ ਹੈਗੇ ਪੈਸੇ ਤੇ ਮੈਨੂੰ ਹਜ਼ਾਰ ਕੁ ਰੁਪਇਆ ਦੇ ਜਿਓ।
ਕੋਈ ਗੱਲ ਨਹੀਂ, ਮੈਂ ਮੰਮਾ ਨੂੰ ਫੜਾ ਤੇ ਪੈਸੇ, ਆਉਂਦੇ ਹਜ਼ਾਰ ਛੱਡ ਕੇ ਭਾਵੇਂ ਦੋ ਹਜ਼ਾਰ ਲੈ ਲਿਓ, ਕੋਈ ਗੱਲ ਹੀ ਨਹੀਂ ਗੀ।
ਅੱਛਾ, ਚਾਚੀ ਜੀ ਕੋ ਆ?
ਹਾਂਜੀ।
ਮੈਂ ਉਹਨਾਂ ਕੋਲ ਲੈ ਲਾਂ ਫਿਰ?
ਹਾਂ, ਤੁਸੀਂ ਉਹਨਾਂ ਕੋਲ ਲੈ ਲਿਓ, ਮੈਂ ਉਹਨਾਂ ਨੂੰ ਫੜਾ ਤੇ ਹੋਏ ਪੈਸੇ।
ਠੀਕ ਹੈ, ਠੀਕ ਹੈ ਭਾਜੀ।
ਠੀਕ ਹੈ, ਫਿਰ ਮੈਂ ਚੱਲਦਾ।
ਠੀਕ ਹੈ ਭਾਜੀ। ਲੈ, ਭਾਜੀ ਨੇ ਤੇ ਤਨਖਾਹ ਆਪਣੀ ਮ ਚਾਚੀ ਜੀ ਨੂੰ ਫੜਾ ਦਿੱਤੀ ਆ, ਤੇ ਮੰਮਾ ਕਹਿੰਦੇ ਆ ਵੀ ਤਨਖਾਹ ਮਿਲੀ ਨਹੀਂ ਆ ਰਿੰਕੂ ਨੂੰ, ਪੈਸੇ ਕਿੱਥੋਂ ਫੜਾਉਣੇ ਇਹਨਾਂ ਨੂੰ? ਮੰਮਾ ਨੂੰ ਤੇ ਪਤਾ ਹੀ ਨਹੀਂ ਵੀ ਪੈਸੇ ਤੇ ਉਹਨਾਂ ਨੇ ਆਪਣੀ ਮੰਮੀ ਨੂੰ ਫੜਾ ਦਿੱਤੇ ਆ। ਮੈਂ ਨਹੀਂ ਦੱਸਣਾ, ਅੱਗੇ ਮੰਮੀ ਮਨ 'ਚ ਕਰਨ ਦੇ ਆ, ਫਿਰ ਉਹਨਾਂ ਦਾ ਮਨ ਦੁਖੀ ਹੋਏਗਾ। ਵੇਖਨੇ ਆ ਚਾਚੀ ਜੀ ਭਲਾ ਦਿੰਦੇ ਪੈਸੇ ਮੰਮੀ ਨੂੰ। ਚਲ ਜਦੋਂ ਦੇਣਗੇ ਉਦੋਂ ਲੈ ਆਵਾਂਗੀ ਸਮਾਨ।
ਕੀ ਕਰਦੇ, ਚਾਹ ਬਣਾਉਂਦੇ ਦੀਦੀ?
ਹਾਂ, ਚਾਹ ਮੈਂ ਮਨਮੀਤ ਦੀ ਪਰੌਂਠੀ ਬਣਾਉਣ ਲੱਗੀ, ਨਾਲ ਚਾਹ ਧਰੀ। ਮੈਂ ਕਿਹਾ ਜੇ ਤੁਸੀਂ ਆ ਜਾਓਗੇ ਥੱਲੇ, ਨਾਲੇ ਤੁਸੀਂ ਪੀ ਲਓਗੇ ਤੇ ਨਾਲੇ ਉਹਨੂੰ ਦੇਵਾਂ।
ਅੱਛਾ ਅੱਛਾ।
ਤੇ ਅੰਜੂ, ਮੈਂ ਤੈਨੂੰ ਇੱਕ ਗੱਲ ਪੁੱਛਣੀ ਹੈ।
ਹਾਂਜੀ ਹਾਂਜੀ।
ਕਿਹੜੀ ਸ਼ਾਪਿੰਗ ਕੀਤੀ ਆਨਲਾਈਨ, ਕੀ ਮੰਗਾਇਆ?
ਸ਼ਾਪਿੰਗ? ਮੈਂ ਤਾਂ ਕੋਈ ਸ਼ਾਪਿੰਗ ਨਹੀਂ ਕੀਤੀ ਆਨਲਾਈਨ।
ਤੂੰ ਆਈ ਸੀ ਸਹੀ ਸਾਂ ਥੱਲੇ ਤੇ ਬੈਗ ਲੈ ਕੇ ਗਈ ਆ ਉੱਪਰ।
ਨਹੀਂ, ਥੱਲੇ ਤਾਂ ਆਈ ਸੀ, ਬੈਲ ਹੋਈ ਸੀ, ਮੈਂ ਦੇਖਿਆ ਤੁਸੀਂ ਖੋਲਿਆ ਨਹੀਂ ਦਰਵਾਜ਼ਾ। ਉਹ ਤਾਂ ਚੌਂਕੀਦਾਰ ਨਹੀਂ ਆਂਦਾ, ਉਹ ਪੈਸੇ ਲੈਣ ਆਇਆ ਸੀ ਤੇ ਮੈਂ ਤੁਹਾਨੂੰ ਪੈਸੇ ਦੇ ਕੇ ਤੇ ਉੱਪਰ ਚਲੇ ਗਈ ਆ।
ਹਾਂ,
ਬੈਗ ਦੀ ਕਿਹੜੀ ਗੱਲ ਕਰਦੇ ਤੁਸੀਂ?
ਲਿਫਾਫਾ ਵੀ ਤੇ ਫੜਿਆ ਸੀ ਇੱਕ ਹੱਥ 'ਚ।
ਉਹ ਸੱਚ, ਹਾਂ, ਯਾਦ ਆ ਗਿਆ ਮੈਨੂੰ। ਉਹ ਨਾ ਪੋਲੀਥੀਨ, ਉਦੋਂ ਆਪਾਂ ਸੂਟ ਨਹੀਂ ਲੈ ਕੇ ਆਂਦੇ ਸੀ ਜਿਹੜੇ ਮੈਂ ਇੱਕ ਤੁਹਾਡੇ ਵਾਸਤੇ ਲੈ ਕੇ ਆਈ, ਇੱਕ ਆਪਣੇ ਵਾਸਤੇ, ਮੈਂ ਬੁਟੀਕ ਵਾਲੀ ਨੂੰ ਦੇਤਾ ਸੀ ਨਾ ਸਟਿਚ ਕਰਨਾ, ਤੇ ਉਹ ਦੇ ਕੇ ਗਈ ਸੀ, ਉਹ ਵਾਲਾ ਸੀ।
ਅੱਛ ਹਾਂ ਹਾਂ। ਅੱਛਾ।
ਆਨਲਾਈਨ ਤੇ ਮੈਂ ਕੋਈ ਸ਼ਾਪਿੰਗ ਨਹੀਂ ਕੀਤੀ।
ਅੱਛਾ,
ਹਾਂ, ਵੈਸੇ ਤੁਹਾਨੂੰ ਭੁਲੇਖਾ ਲੱਗ ਗਿਆ ਹੋਣਾ ਆ।
ਮੈਂ ਸੋਚਿਆ ਕੁਛ ਮੰਗਵਾਇਆ ਆਨਲਾਈਨ ਤੇ ਅੰਜੂ ਨੇ ਮੈਨੂੰ ਵਿਖਾਇਆ ਨਹੀਂ।
ਨਹੀਂ ਨਹੀਂ, ਲੈ ਇੱਦਾਂ ਹੋ ਸਕਦਾ ਆ ਮੈਂ ਮੰਗਾਵਾਂ ਤਾਂ ਤੁਹਾਡੇ ਵਾਸਤੇ ਨਾ ਲਿਆਵਾਂ ਮੈਂ ਕੋਈ ਚੀਜ਼?
ਮੈਂ ਕਿਹਾ ਸਿੱਧੀ ਉੱਪਰ ਲੈ ਗਈ ਆ, ਅੱਜ ਵਿਖਾਇਆ ਹੀ ਨਹੀਂ ਦੀਦੀ ਨੂੰ।
ਨਹੀਂ ਨਹੀਂ, ਵੈਸੇ
ਨਹੀਂ ਤਾਂ ਅੱਗੇ ਕਹਿੰਦੀ ਹੁੰਦੀ, ਦੀਦੀ ਆਹ ਵੇਖੋ ਮੈਂ ਮੰਗਾਇਆ ਬਾਜ਼ਾਰੋਂ ਸਮਾਨ, ਆਨਲਾਈਨ ਮੰਗਾਇਆ।
ਹੂੰ ਹੂੰ
ਚੱਲ ਫੜ ਦੁੱਧ, ਦੁੱਧ ਪਾਈਏ ਫਰਿੱਜ 'ਚ।
ਹਾਂਜੀ, ਰਿੱਝ ਗਈ ਚਾਹ ਤੇ। ਲਓ ਦੀਦੀ।
ਨਾਲੇ ਮੈਂ ਤੇਰੇ ਨਾਲ ਗੱਲ ਕਰਨੀ ਹੈ ਅੰਜੂ।
ਹਾਂਜੀ।
ਸੂਟ ਤੇ ਤੂੰ ਸਟਿਚ ਕਰਾ ਲਿਆ ਤੇ ਵਿਆਹ ਤੇ ਜਾਣਾ ਹੀ ਨਹੀਂ ਹੈਗਾ। ਵਿਆਹ ਨਹੀਂ ਜਾਣਾ ਹੈਗਾ।
ਕਿਉਂ ਕਿਉਂ ਨਹੀਂ ਜਾਣਾ ਵਿਆਹ?
ਪਤਾ ਕੀ, ਹੁਣੇ ਗੱਲ ਹੋਈ ਅੰਦਰ, ਮੰਮਾ ਕਹਿੰਦੇ ਆ ਵੀ ਗਲੀ ਗਵਾਂਢ ਦਾ ਵਿਆਹ ਏ, ਸਾਰੇ ਜਾਂਦੇ ਕਿਤੇ ਚੰਗੇ ਨਹੀਂ ਲੱਗੀਦੇ ਹੈਗੇ।
ਹੂੰ
ਤੇ ਕਹਿੰਦੇ ਤੂੰ ਤੇ ਇਹ ਤੇਰੇ ਵੀਰ ਜੀ ਨੇ ਤੇ ਮਨਮੀਤ ਜਿੱਦ ਕਰਨ ਦੀ ਆ ਵੀ ਮੇਰੀ ਸਹੇਲੀ ਆ ਤੇ ਮੈਂ ਜਾਣਾ ਵਾ, ਸਿਰਫ ਆਪਾਂ ਤਿੰਨਾਂ ਨੇ ਜਾਣਾ ਵਿਆਹ, ਤੇ ਐਵੇਂ ਤੂੰ ਸੂਟ ਸਵਾ ਕੇ ਬਹਿ ਗਈ।
ਪਰ ਦੀਦੀ ਇਹ ਤਾਂ ਗਲਤ ਕਰਤਾ, ਮੈਨੂੰ ਤਾਂ ਬੜਾ ਚਾਅ ਸੀ, ਮੈਂ ਬੜੀਆਂ ਤਿਆਰੀਆਂ ਕਰ ਲਈਆਂ। ਮੈਂ ਤਾਂ ਪੰਜ ਹਜ਼ਾਰ ਰੁਪਇਆ। ਅੱਛਾ, ਨਹੀਂ ਨਹੀਂ,
ਪੰਜ ਹਜ਼ਾਰ? ਪੰਜ ਹਜ਼ਾਰ ਦਾ ਕੀ? ਪੰਜ ਹਜ਼ਾਰ ਦਾ ਕਰ ਦਿੱਤਾ?
ਓਹੋ, ਪੰਜ ਨਹੀਂ ਕਹਿਣਾ ਸੀ, ਪੰਜ ਸੌ ਕਹਿਣਾ ਸੀ। ਮੈਂ ਤਾਂ ਪੰਜ ਸੌ ਰੁਪਇਆ ਖਰਚਾ ਵੀ ਕਰ ਲਿਆ ਤੇ ਹੁਣ ਮੈਨੂੰ ਵਿਆਹ ਨਹੀਂ ਲੈ ਕੇ ਜਾਣਾ। ਸਮਝ ਨਹੀਂ ਆਉਂਦੀ ਇਹਨਾਂ ਦੀ। ਹਾਏ ਰੱਬਾ, ਬਚ ਗਈ। ਪੰਜ ਹਜ਼ਾਰ ਮੂੰਹ ਚੋਂ ਸੱਚਾਈ ਨਿਕਲ ਚੱਲੀ ਸੀ। ਫਟਾਫਟ ਗੱਲ ਨੂੰ ਸਾਂਭ ਲਿਆ ਮੈਂ। ਚੱਲ।
ਪੰਜ ਹਜ਼ਾਰ ਯਾਨੀ ਕਿ ਜਿਹੜੀ ਸ਼ਾਪਿੰਗ ਹੋਈ ਹੈ ਨਾ, ਪੰਜ ਹਜ਼ਾਰ ਦੀ ਹੋਈ ਆ। ਐਵੇਂ ਨਹੀਂ ਭਾਜੀ ਕਹਿ ਗਏ ਔਨਲਾਈਨ ਸਮਾਨ ਮੰਗਾਇਆ ਵਾ। ਲੁਕਾ ਲਾ ਲੁਕਾ ਲਾ ਜਿੰਨਾ ਕੁਛ ਮਰਜ਼ੀ ਲੁਕਾਉਣਾ, ਪਤਾ ਤੇ ਮੈਨੂੰ ਲੱਗ ਹੀ ਗਿਆ। ਜਿਹੜੇ ਕੱਪੜੇ ਤੂੰ ਮੰਗਾਏ ਆ ਨਾ ਅੰਜੂ, ਇੱਕ ਦਿਨ ਸਟਿਚ ਕਰਕੇ ਪਾ ਕੇ ਥੱਲੇ ਹੀ ਆਏਂਗੀ, ਫਿਰ ਤੈਨੂੰ ਪੁੱਛਾਂਗੀ ਇਹ ਕਿੱਥੋਂ ਆਏ ਕੱਪੜੇ।
ਦੀਦੀ, ਆ ਨਾ ਰਿੰਕੂ ਮੈਨੂੰ ਪੈਸੇ ਦੇ ਕੇ ਗਿਆ ਸੀ ਤੇ ਆ, ਫੜੋ ਪੈਸੇ।
ਹਾਂਜੀ। ਗੁਰਦੀਪ, ਪੈਸੇ ਥੋੜੇ ਨਹੀਂ, ਐਤਕੀ ਤਨਖਾਹ ਥੋੜੀ ਮਿਲੀ ਹੈ ਰਿੰਕੂ ਨੂੰ?
ਐਤਕੀ ਨਾ ਉਹਨੂੰ ਵੀ ਲੋੜ ਸੀ ਪੈਸਿਆਂ ਦੀ ਤੇ ਉਹਨੇ ਰੱਖ ਲਏ ਥੋੜੇ ਜਿਹੇ ਪੈਸੇ। ਤੇ ਕੋਈ ਨਹੀਂ, ਜੇ ਤੁਹਾਨੂੰ ਲੋੜ ਹੋਏਗੀ ਤੇ ਫਿਰ ਲੱਕੀ ਦੇ ਜਦੋਂ ਆਉਣਗੇ ਤੇ ਉਦੋਂ ਕਰ ਲਿਓ, ਐਤਕੀ ਕਰ ਲਿਓ ਤੁਸੀਂ ਸੈਟਿੰਗ। ਹੁਣ ਉਹਨੂੰ ਲੋੜ ਸੀ, ਉਹਨੇ ਰੱਖ ਲਏ ਪੈਸੇ।
ਉਹ ਅੱਗੇ ਸੀਮਾ ਵੀ ਮੰਗਣ ਡਈ ਸੀ ਮੇਰੇ ਕੋਲੋਂ ਪੈਸੇ, ਉਹਨੇ ਕੁਛ ਲਿਆਉਣਾ ਸੀ ਤੇ ਮੈਂ ਕਿਹਾ ਸੀ ਚੱਲ ਰਿੰਕੂ ਫੜਾਉਂਦਾ ਤਨਖਾਹ ਤੇ ਚੱਲ ਮੈਂ ਤੈਨੂੰ ਦੇ ਦਾਂਗੀ।
ਹੂੰ।
ਚੱਲ ਕੋਈ ਗੱਲ ਨਹੀਂ, ਕਰ ਲਾਂਗੇ ਐਤਕੀ ਇੰਨੇ 'ਚ ਹੀ ਕਰ ਲਾਂਗੇ।
ਤੇ ਨਾਲੇ ਮੈਂ ਨਾ ਤੇਰੇ ਨਾਲ ਗੱਲ ਕਰਨੀ ਸੀ ਗੁਰਦੀਪ, ਵਿਆਹ ਨਾ ਲਵਲੀ ਦਾ, ਤੇ ਉਹ ਮੈਂ ਕਿਹਾ ਵੀ ਗਲੀ ਗੁਆਂਢ ਵਿਆਹ ਵਾ ਤੇ ਚੰਗੇ ਨਹੀਂ ਲੱਗੀਦਾ ਸਾਰੇ ਜਣੇ ਜਾਣ ਦੇ।
ਹੂੰ।
ਤੇ ਮੈਂ ਕਿਹਾ ਚੱਲ ਏਦਾਂ ਕਰਦੇ ਆ, ਲੱਕੀ ਨੂੰ ਤੇ ਸੀਮਾ ਨੂੰ ਭੇਜ ਦਿੰਦੇ ਆ, ਤੇ ਨਾਲ ਮਨਮੀਤ ਚੱਲ ਜਾਂਦੀ ਹੈ, ਮਨਮੀਤ ਦੀ ਸਹੇਲੀ ਜੋ ਹੋਈ ਲਵਲੀ।
ਕਿਉਂ Lucky Seema ਨੂੰ ਕਿਉਂ ਭੇਜਣਾ ਵਾ? ਮੇਰੀ ਨੂੰਹ ਕਿਉਂ ਨਾ ਜਾਵੇ ਜਿਹੜੀ ਤਿਆਰੀ ਕਰਨ ਡਈ ਸਾਰੀ? ਉਹ ਤੇ ਚਾਅ ਹੀ ਬੜਾ ਉਹਨੂੰ, ਮੈਂ ਵਿਆਹ ਤੇ ਜਾਣਾ।
ਗੁਰਦੀਪ, ਤੂੰ ਇਹ ਗੱਲ ਕੀ ਕਹੀ ਆ ਮੇਰੀ ਨੂੰ? ਕੀ ਗੱਲ, ਉਹ ਅੰਜੂ ਮੇਰੀ ਨੂੰਹ ਨਹੀਂ ਹੈਗੀ? ਮੈਂ ਤੇ ਕਦੀ ਵੀ ਨਹੀਂ ਤੇਰ ਮੇਰ ਕੀਤੀ ਅੱਜ ਤੱਕ, ਤੇ ਤੂੰ ਇਹ ਕਿਹੜੀ ਗੱਲ ਕਰ ਦਿੱਤੀ? ਕੋਈ ਗੱਲ ਨਹੀਂ ਆ, Lucky Seema ਨਹੀਂ ਜਾਣਗੇ, ਅੰਜੂ ਤੇ ਰਿੰਕੂ ਚੱਲ ਜਾਣਗੇ ਤੇ ਨਾਲ ਮਨਮੀਤ ਚੱਲ ਜਾਏਗੀ, ਕਿਉਂਕਿ ਮਨਮੀਤ ਨੇ ਤੇ ਜਾਣਾ ਜ਼ਰੂਰੀ ਆ, ਕਹਿੰਦੀ ਮੈਂ ਜਾਣਾ, ਮੇਰੀ ਸਹੇਲੀ ਆ।
ਆਹੋ ਚਲੋ ਮਨਮੀਤ ਚੱਲ ਜਾਏਗੀ ਨਾਲ, ਪਰ ਉਹਨੇ ਤੇ ਕੁੜੀ ਨੇ ਇੰਨੀ ਤਿਆਰੀ ਕੀਤੀ, ਹੱਸਦੀ ਖੇਡਦੀ ਪਈ, ਉਹ ਉਹਨੂੰ ਚਾਅ ਹੀ ਬੜਾ ਵਾ ਵੀ ਮੈਂ ਵਿਆਹ ਜਾਣਾ ਵਾ। ਤੇ ਤੁਸੀਂ ਕਹਿਣ ਡੇ Lucky Seema, Lucky Seema ਤੇ ਜਾਂਦੇ ਹੀ ਰਹਿੰਦੇ ਆ।
ਚੱਲ ਕੋਈ ਗੱਲ ਨਹੀਂ ਗੁਰਦੀਪ, ਇਹ 'ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ? ਕੋਈ ਗੱਲ ਨਹੀਂ, ਉਹਦੇ 'ਚ ਕੋਈ ਗੱਲ ਨਹੀਂ, ਉਹ ਚੱਲ ਜਾਣਗੇ। ਮੇਰੇ ਲਈ ਤੇ ਦੋਵੇਂ ਇੱਕੋ ਬਰਾਬਰ ਆ ਨਾ, ਨੂੰਹਾਂ ਮੇਰੀਆਂ ਦੋਨੋਂ ਇੱਕੋ ਬਰਾਬਰ ਆ। ਉਹ ਨਹੀਂ ਗਏ ਤੇ ਉਹ ਚੱਲ ਜਾਣਗੇ ਦੋਵੇਂ ਜੀ।
ਚਾਚੀ ਜੀ, ਫਿਰ ਅੰਜੂ ਭਾਬੀ ਨੂੰ ਕਹਿ ਦਿਓ ਮੈਨੂੰ ਨਾਲ ਲੈ ਕੇ ਜਾਵੇ ਵਿਆਹ ਤੇ।
ਆਹੋ ਤੂੰ ਚੱਲ ਜੀ ਮਨਮੀਤ ਨਾਲ, ਉਹਨਾਂ ਦੋਨਾਂ ਨੇ ਜਾਣਾ, ਤੂੰ ਚੱਲ ਜੀ ਨਾਲ ਉਹਨਾਂ ਦੇ, ਤੈਨੂੰ ਥੋੜੀ ਮਨਾ ਕੀਤਾ ਵਾ। ਨਾਲੇ ਗੁੱਸੇ ਵਾਲੀ ਗੱਲ ਕਿਹੜੀ ਦੀਦੀ ਤੁਸੀਂ ਕੀਤੀ ਆ? ਹੈਂ, ਨਾਲੇ ਤੁਸੀਂ ਆਪਣੇ ਆਪ ਹੀ ਸਲਾਹ ਕਰ ਲੈਂਦੇ ਹੁੰਦੇ ਜੇ, ਮੇਰੇ ਨਾਲ ਕੋਈ ਸਲਾਹ ਨਹੀਂ ਕੀਤੀ। ਤੁਸੀਂ ਆਪਣੇ ਨੂੰਹ ਪੁੱਤ ਨਾਲ ਹੀ ਸਲਾਹ ਕਰ ਲੈਂਦੇ, ਉਹੀ ਪ੍ਰਧਾਨ ਬਣਾਏ ਜੇ ਹਰ ਵੇਲੇ। ਹੁਣ ਉਹਨਾਂ ਦੀ ਪ੍ਰਧਾਨਗੀ ਚੱਲੇਗੀ।
ਗੁਰਦੀਪ, ਮੈਂ ਤਾਂ ਕਦੀ ਇਹ ਚੀਜ਼ ਬਾਰੇ ਸੋਚਿਆ ਹੀ ਨਹੀਂ ਹੈਗਾ, ਕਦੀ ਨਹੀਂ ਮੈਂ ਇਹੋ ਜਿਹੀ ਗੱਲ ਆਪਣੇ ਦਿਲ 'ਚ ਰੱਖੀ ਹੈਗੀ। ਤੇਰ ਮੇਰੇ ਵਾਲੀ ਤੇ ਗੱਲ ਕਦੀ ਵੀ ਨਹੀਂ। ਚੱਲ ਜੇ ਮੈਂ ਉਹਨਾਂ ਨਾਲ ਸਲਾਹ ਕਰ ਲਈ ਬੱਚਿਆਂ ਨਾਲ, ਆਖਰਕਾਰ ਮੈਂ ਤੇਰੇ ਨਾਲ ਗੱਲ ਕਰਨੀ ਸੀ ਨਾ। ਹੈਂ, ਤੂੰ ਤੇ ਉਦਾਂ ਹੀ ਉਹ ਉੱਠ ਕੇ ਤੇ ਗੁੱਸੇ 'ਚ ਆ ਗਈ ਆ। ਮੈਂ ਤੇਰੇ ਨਾਲ ਬਹੁਤ ਗੱਲ ਕਰਨੀ ਸੀਗੀ। ਉਹ ਤੇ ਚਲੋ ਕੋਈ ਗੱਲ ਨਹੀਂ, ਜਿਸ ਤਰ੍ਹਾਂ ਤੈਨੂੰ ਚੰਗਾ ਲੱਗਦਾ ਤੂੰ ਉਦਾਂ ਕਰ ਲੈ।
ਨਹੀਂ, ਅੱਗੇ ਤੁਸੀਂ ਹਰ ਗੱਲ ਦੀ ਸਲਾਹ ਮੇਰੇ ਨਾਲ ਕਰਦੇ ਹੋ ਪਹਿਲੇ, ਤੇ ਐਤਕੀ ਮੈਨੂੰ ਕਿਸੇ ਗੱਲ ਦਾ ਪਤਾ ਵੀ ਨਹੀਂ ਹੈਗਾ, ਤੇ ਆਪੇ ਹੀ ਤੁਸੀਂ ਥੱਲੇ ਬਹਿ ਕੇ ਸਲਾਹ ਕਰ ਲਈ ਜਿਹੜੀ ਵੀ ਕਰਨੀ।
ਚੱਲ ਕੋਈ ਗੱਲ ਨਹੀਂ, ਕੋਈ ਨਹੀਂ, ਤੂੰ ਬੱਚਿਆਂ ਨੂੰ ਤਿਆਰ ਕਰ, ਬੱਚੇ ਜਾਣਗੇ।
ਚਾਚੀ, ਮੈਂ ਵਿਆਹ ਜਾਣਾ ਜੇ।
ਤੂੰ ਤੇ ਜਾਈਂ ਪਹਿਲੇ, ਹੋਰ ਭਾਵੇਂ ਕੋਈ ਜਾਏ ਤੇ ਭਾਵੇਂ ਨਾ ਜਾਏ।
ਚਾਚੀ ਜੀ ਚਾਹ। ਅੰਜੂ ਕਿੱਥੇ ਚਲ ਗਈ ਆ?
ਅੰਜੂ ਚੱਲ ਗਈ ਕੋਠੇ ਤੇ, ਤੇ ਤੂੰ ਇੰਜ ਕਰੀ, ਤੂੰ ਸਾਡੀ ਚਾਹ ਮੇਰੀ ਤੇ ਅੰਜੂ ਦੀ ਕੋਠੇ ਹੀ ਭੇਜ ਦੀ।
ਇਹਨੂੰ ਕੀ ਹੋਇਆ ਚਾਚੀ ਨੂੰ?
ਕੀ ਪਤਾ, ਵੇਖ ਲਾ ਸੀਮਾ, ਕੋਈ ਗੱਲ ਨਹੀਂ ਹੈ, ਬਾਤ ਨਹੀਂ ਹੈ। ਹਾਂ, ਪੈਸੇ ਵੀ ਫੜਾਤੇ ਮੈਨੂੰ, ਕਹਿੰਦੀ ਵੀ ਪੈਸੇ ਐਤਕੀ ਮਿਲੇ ਹੀ ਇੰਨੇ ਕੁ ਹੈਗੇ ਆ, ਤੇ ਕੋ- ਜਿਹੜੇ ਉਹਨੂੰ ਲੋੜ ਸੀ ਰਿੰਕੂ ਨੇ ਰੱਖ ਲਏ। ਤੇ ਉੱਤੋਂ ਜੇ ਮੈਂ ਵਿਆਹ ਦੀ ਗੱਲ ਕੀਤੀ ਤੇ ਸਗੋਂ ਕਹਿੰਦੀ ਤੁਸੀਂ ਆਪੇ ਸਲਾਹਾਂ ਕਰੀ ਜਾਂਦੇ। ਮੈਨੂੰ ਨਹੀਂ ਸਮਝ ਆਉਂਦੀ ਪਈ ਵੀ ਇਹਨੂੰ ਹੋਇਆ ਕੀ ਆ।
ਚਲੋ ਮੰਮਾ, ਕੋਈ ਗੱਲ ਨਹੀਂ, ਮੈਂ ਚਾਹ ਫੜਾਵਾਂ ਉਹਨਾਂ ਨੂੰ ਉੱਪਰ, ਟਰੇ ਲੈ ਕੇ ਆਵਾਂ।
ਮੇਰੀ ਪਰੌਂਠੀ।
ਮੇਰੀ ਇੱਕ ਮਿੰਟ ਗੱਲ ਸੁਣ ਸੀਮਾ, ਆਪਣੇ ਵੱਲੋਂ ਸਾਡੇ ਵੱਲੋਂ ਕੋਈ ਗੱਲ ਨਹੀਂ ਹੋਣੀ ਚਾਹੀਦੀ।
ਹਾਂ, ਮੈਂ ਪਰੌਂਠੀ ਵੀ ਬਣਾਈ ਆ।
ਅਸੀਂ ਉਹਨਾਂ ਨੂੰ ਕੋਈ ਮਾੜਾ ਚੰਗਾ ਨਹੀਂ ਕਹਿਣਾ ਪੁੱਤਰ। ਪਤਾ ਨਹੀਂ ਇਸ ਟਾਈਮ ਦੇ ਉੱਤੇ ਕੀ ਆ ਉਹਨਾਂ ਦੇ ਦਿਲ 'ਚ, ਮੈਨੂੰ ਨਹੀਂ ਪਤਾ ਉਹਨਾਂ ਦੇ ਦਿਮਾਗ 'ਚ ਕੀ ਚੱਲਦਾ ਪਿਆ। ਪਰ ਪੁੱਤਰ ਆਪਾਂ ਕੋਈ ਤੇਰ ਮੇਰ ਨਹੀਂ ਕਰਨੀ, ਉਹ ਜਿੱਦਾਂ ਕਰਦੇ ਉਹਨਾਂ ਨੂੰ ਕਰਨ ਦਿਓ।
ਕੋਈ ਨਹੀਂ ਮੰਮਾ, ਤੁਸੀਂ ਬੇਫਿਕਰ ਹੋ ਜਾਓ।
ਹੂੰ, ਠੀਕ ਹੈ ਬੇਟਾ, ਠੀਕ।
ਠੀਕ ਹੈ।
ਮੰਮੀ ਜੀ, ਮੈਂ ਤਾਂ ਥੱਕ ਵੀ ਗਈ ਆ। ਦੇਖੋ ਤੁਹਾਡੇ ਸਾਹਮਣੇ ਕਿੰਨੇ ਕੱਪੜੇ ਧੋਤੇ ਸਵੇਰ ਦੇ। ਤੁਸੀਂ ਨਾ ਡਿਊਟੀਆਂ ਚੇਂਜ ਕਰ ਦਿਓ ਬਸ, ਆਪੋ ਆਪਣੇ ਕੱਪੜੇ ਧੋਇਆ ਕਰੀਏ।
ਮੈਂ ਵੀ ਵੇਖਣ ਦੀ ਤੂੰ ਸਵੇਰ ਦੀ ਲੱਗੀ ਹੋਈ ਕੱਪੜਿਆਂ ਨੂੰ।
ਹੋਰ ਥੱਕ ਗਈ ਮੈਂ ਤੇ ਉਹ ਸੀਮਾ ਦੀਦੀ ਲੱਕ ਦਾ ਬਹਾਨਾ ਮਾਰ ਕੇ ਤੇ ਅੰਦਰ ਲੰਮੇ ਪਏ ਆ ਤੇ ਸਾਰਾ ਕੰਮ ਅੰਜੂ ਤੂੰ ਹੀ ਕਰ, ਤੂੰ ਹੀ ਕਰ।
ਅੱਛਾ, ਜੇ ਇਕੱਲੇ ਕੱਪੜੇ ਧੋਤੇ, ਬਾਕੀ ਕੰਮ ਵੀ ਤੂੰ ਹੀ ਕਰਨਾ?
ਤੇ ਮੈਂ ਹੀ ਕਰਨਾ ਵਾ, ਉਹ ਤੇ ਲੱਕ ਦਾ ਬਹਾਨਾ ਮਾਰ ਕੇ ਤੇ ਲੰਮੇ ਪਏ ਅੰਦਰ। ਤੇ ਅਜੇ ਥੱਲੇ ਜਾ ਕੇ ਸਫਾਈਆਂ ਵਗੈਰਾ ਸਾਰਾ ਕੁਝ ਮੈਨੂੰ ਹੀ ਕਰਨਾ ਪੈਣਾ ਆ। ਤੁਸੀਂ ਮੰਮੀ ਕੁਛ ਕਰੋ ਤੇ ਮੇਰੇ ਕੋਲ ਨਹੀਂ ਇੰਨਾ ਕੰਮ ਹੁੰਦਾ ਹੈਗਾ। ਨਾਲੇ ਮੰਮੀ ਜੀ, ਲੱਕੀ ਭਾਜੀ ਜਾਂਦੇ ਨੇ ਦੁਕਾਨ ਤੇ, ਨਰਕ ਹੋਈ ਪੈਂਦੇ ਕੱਪੜੇ।
ਹੂੰ ਹੂੰ
ਪਹਿਲੋਂ ਤਾਂ ਮਸ਼ੀਨ 'ਚ ਪਾਓ, ਬਾਅਦ ਵਿੱਚ ਸਾਫ਼ ਨਹੀਂ ਹੁੰਦੇ, ਫਿਰ ਲੈ ਕੇ ਸਾਬਣ ਸਾਬਣ ਲਾ ਕੇ ਬ੍ਰਸ਼ ਮਾਰ ਕੇ ਤੇ ਫਿਰ ਮੈਨੂੰ ਸਾਫ਼ ਕਰਨੇ ਪੈਂਦੇ ਆ। ਉੱਤੇ ਦੁਕਾਨ ਤੇ ਲੱਗੇ ਰਹਿੰਦੇ ਆ, ਕਦੇ ਚੌਲਾਂ ਦਾ ਤੋੜਾ ਚੁੱਕ, ਕਦੇ ਕਣਕ ਦਾ ਤੋੜਾ ਚੁੱਕ, ਕਦੇ ਕੁਛ ਕਰ, ਤੇ ਇੰਜ ਢਾਬ ਚੱਲ ਜਾਂਦੇ ਸਮਾਨ ਲੈਣ, ਨਰਕ ਕਰਕੇ ਕੱਪੜੇ ਆ ਜਾਂਦੇ ਆ। ਮੇਰੇ ਕੋ ਨਹੀਂ ਹੁੰਦਾ ਇਹ ਸਭ ਕੁਝ। ਤੇ ਨਾਲੇ ਉਹ ਮਨਮੀਤ ਮੈਡਮ ਜਿਹੜੀ ਝੱਲੀ ਆਪਣੀ, ਉਹਦੇ ਦੇਖਿਆ ਕਰੋ ਕੱਪੜੇ ਤੁਸੀਂ, ਉਹਦੇ ਵੀ ਕੱਪੜੇ ਬਸ ਇਦਾਂ ਦੇ ਹੀ ਆ। ਮੈਂ ਤਾਂ ਸਾਰੀ ਦਿਹਾੜੀ ਸ਼ਦੈਣ ਹੀ ਹੋ ਜਾਂਦੀ ਕੱਪੜੇ ਧੋਂਦੀ ਧੋਂਦੀ। ਤੇ ਤੁਸੀਂ ਮੰਮੀ ਜਾ ਕੇ ਨਾ ਥੱਲੇ ਤਾਈ ਜੀ ਨਾਲ ਗੱਲ ਕਰੋ, ਮੇਰੇ ਕੋਲ ਨਹੀਂ ਇਹਨਾਂ ਦੇ ਕੱਪੜੇ ਧੁੱਪਦੇ, ਆਪਦੇ ਆਪਦੇ ਕੱਪੜੇ ਧੋਇਆ ਕਰੋ। ਰਿੰਕਪਾਲ ਦਾ ਤੁਹਾਨੂੰ ਪਤਾ ਹੀ ਆ, ਸਰਕਾਰੀ ਜੌਬ ਆ, ਜਾ ਕੇ ਟੋਰ ਨਾਲ ਚੇਅਰ ਤੇ ਬਹਿਣਾ ਹੁੰਦਾ ਆ।
ਹੂੰ
ਜਿੱਦਾਂ ਦੇ ਸਾਫ਼ ਸੁਥਰੇ ਕੱਪੜੇ ਪਾ ਕੇ ਜਾਂਦੇ, ਉਦਾਂ ਦੇ ਆ ਜਾਂਦੇ ਆ। ਬਸ ਮੈਨੂੰ ਮਾੜੇ ਸ਼ੈਂਪੂ ਚ ਕਰਨੇ ਪੈਂਦੇ ਆ ਤੇ ਚੱਲ ਸਪਿਨ ਕਰਕੇ ਮੈਂ ਪਾ ਦਿੰਦੀ ਆ। ਇਹਨਾਂ ਦਾ ਕੰਮ ਸੌਖਾ ਹੀ ਆ। ਮੇਰੇ ਕੋਲ ਨਹੀਂ ਇਹਨਾਂ ਦੇ, ਸੀਮਾ ਦੀਦੀ ਹੁਣਾਂ ਦੇ ਜਾਂ ਲੱਕੀ ਭਾਜੀ ਹੁਣਾਂ ਦੇ, ਮੇਰੇ ਕੋਲ ਨਹੀਂ ਕੱਪੜੇ ਧੋਪ ਹੁੰਦੇ। ਤੁਸੀਂ ਤਾਈ ਜੀ ਨੂੰ ਕਹੋ ਆਪੋ ਆਪਣਾ ਕੰਮ ਕਰਿਆ ਕਰੋ।
ਆਹੋ ਅੰਜੂ, ਇਹ ਤੇ ਗੱਲ ਤੇਰੀ ਸਹੀ ਆ ਕਿ ਚਲੋ ਆਪੋ ਆਪਣੇ ਕੱਪੜੇ ਧੋਣ। ਵੇਖ ਹੁਣ ਜੇ ਤੂੰ ਸਾਰਿਆਂ ਦੇ ਧੋਨੀ ਆ ਤੇ ਤੂੰ ਬੋਲਦੀ ਆ ਵੀ ਮੇਰੇ ਕੋਲ ਨਹੀਂ ਸਾਰਿਆਂ ਦੇ ਧੁੱਪਦੇ। ਹੁਣ ਇੰਝ ਹੀ ਮੈਂ ਉਹਨਾਂ ਨੂੰ ਵੀ ਜਾ ਕੇ ਕਹਿਣਾ ਵਾ, ਮੈਂ ਕਹਿਣਾ ਜੇ ਸੀਮਾ ਕਰੇਗੀ ਤੇ ਉਹ ਵੀ ਬੋਲੇਗੀ ਨਾ ਵੀ ਮੇਰੇ ਕੋਲੋਂ ਨਹੀਂ ਇੰਨੇ ਕੱਪੜੇ ਧੁੱਪਦੇ। ਤੇ ਨਾਲੇ ਕੋਈ ਨਹੀਂ, ਮੈਂ ਕਹਿ ਦੇਣਾ ਆਪੋ ਆਪਣਾ ਕੰਮ ਕਰੋ।
ਨਹੀਂ।
ਨਾਲੇ ਮੇਰੀ ਗੱਲ ਸੁਣ, ਹੁਣ ਪੈਸਿਆਂ ਦਾ ਤੇ ਮੈਂ ਕੀਤਾ ਨਾ ਐਤਕੀ, ਕੀਤੇ ਨਾ ਮੈਂ ਆਪਣੇ ਹੱਥ ਦੇ ਕੇ ਆਈ ਨਾ, ਜਿੰਨਾ ਮੇਰਾ ਦਿਲ ਕੀਤਾ ਮੈਂ ਓਨੇ ਦੇ ਆਈ ਆ।
ਹਾਂਜੀ। ਹੂੰ
ਐਤਕੀ ਇੰਨੇ ਕੀ ਪੈਸੇ, ਮੈਂ ਕਿਹਾ ਆਹੋ ਐਤਕੀ ਰਿੰਕੂ ਨੂੰ ਵੀ ਚਾਹੀਦੇ ਸੀ।
ਮੈਂ ਕਿਹਾ ਆਪਣੇ ਵੀ ਖਰਚੇ ਹੁੰਦੇ ਸਾਡੇ, ਤੇ ਉਹ ਹੁਣ ਮੈਂ ਇਹ ਵੀ ਸਾਰੇ ਕੰਮਾਂ ਦਾ ਨਾ ਮੈਂ ਹੌਲੀ ਹੌਲੀ ਕਰ ਦੇਣਾ ਸਹੀ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ।
ਹੂੰ ਨਾਲੇ ਮੰਮੀ ਮੇਰੀ ਗੱਲ ਸੁਣੋ, ਸੀਮਾ ਦੀ ਨੇ ਕੀ ਬੋਲਣਾ ਆ? ਕੱਪੜੇ ਤਾਂ ਸਾਡੇ ਤਾਂ ਸਾਫ਼ ਹੀ ਹੁੰਦੇ ਆ, ਤੇ ਜ਼ਿਆਦਾ ਬਰਡਨ ਤੇ ਮੇਰੇ ਤੇ ਹੀ ਪੈਂਦਾ ਆ। ਕੱਪੜੇ ਤੇ ਲੱਕੀ ਭਾਈ ਦੇ ਜ਼ਿਆਦਾ ਗੰਦੇ ਹੁੰਦੇ ਆ, ਤੇ ਉਤੋਂ ਮਨਮੀਤ ਦੇ ਵੀ ਉਦਾਂ ਦੇ। ਸੀਮਾ ਦੀ ਨੂੰ ਨੀ ਜ਼ਿਆਦਾ ਟੈਨਸ਼ਨ ਹੋਣੀ, ਤੁਸੀਂ ਕਹੋ ਜਾ ਕੇ ਸੀਮਾ ਦੀ ਨੇ ਤਾਂ ਧੋਈ ਜਾਣੇ ਆ। ਤੇ ਨਾਲੇ ਸਫਾਈਆਂ ਸਫੂਈਆਂ ਦਾ ਨਾ ਉਹ ਵੀ ਉਹ ਵੀ ਗੱਲ ਕਰ ਲਿਓ ਤੁਸੀਂ।
ਮੈਂ ਕਰਾਂਗੀ, ਸਾਰੀ ਗੱਲ ਕਰਾਂਗੀ। ਹੁਣ ਇੱਕਦਮ ਤੇ ਹੋਣੀਆਂ ਨਹੀਂ ਅੰਜੂ ਸਾਰੀਆਂ ਗੱਲਾਂ, ਥੋੜਾ ਨਾ ਸਬਰ ਰੱਖ। ਮੈਂ ਹੌਲੀ ਹੌਲੀ ਕਰਕੇ ਨਾ ਸਾਰੀ ਸੈਟਿੰਗ ਕਰ ਦੇਣੀ। ਸਭ ਤੋਂ ਪਹਿਲਾਂ ਤੁਹਾਡਾ ਮੈਂ ਕੱਪੜਿਆਂ ਦਾ ਕੰਮ ਮੁਕਾਉਣਾ ਵਾ, ਵੀ ਆਪੋ ਆਪਣੇ ਕੱਪੜੇ ਧੋਵੋ।
ਆਹੋ ਚਲੋ ਠੀਕ ਆ ਮੰਮੀ, ਅੱਜ ਤੁਸੀਂ ਕਰ ਲਿਓ, ਨਾਲ ਹੀ ਲੱਗਦੇ ਹੱਥ ਨਾ ਬਾਅਦ ਚੋਂ ਸਫਾਈਆਂ ਦੀ ਵੀ ਗੱਲ ਕਰ ਲਿਓ। ਉਹ ਆਪਣੇ ਪੋਰਸ਼ਨ ਦੀ ਕਰ ਲਿਆ ਕਰੂਗੀ, ਮੈਂ ਆਪਣੇ ਦੀ ਕਰ ਲਿਆ ਕਰੂੰਗੀ।
ਆਹੋ, ਇਹ ਗੱਲ ਸਹੀ ਹੈਗੀ, ਕੋਈ ਗੱਲ ਨਹੀਂ।
ਪਹਿਲਾਂ ਮੈਂ ਉੱਪਰ ਸਫਾਈਆਂ ਕਰਕੇ ਜਾਵਾਂ, ਹੁਣ ਉਹ ਮਜ਼ੇ ਨਾਲ ਬੈਠੇ ਆ, ਮੇਰਾ ਲੱਕ ਪੀੜ ਹੁੰਦਾ, ਪਤਾ ਨਹੀਂ ਹੁੰਦਾ ਤੇ ਨਹੀਂ ਹੁੰਦਾ, ਤੇ ਹੁਣ ਥੱਲੇ ਜਾ ਕੇ ਸਾਰੀਆਂ ਸਫਾਈਆਂ ਮੈਨੂੰ ਕਰਨੀਆਂ ਪੈਣੀਆਂ ਆ। ਮੈਂ ਨਹੀਂ ਥੱਕਦੀ ਹੈਗੀ।
ਆ ਬਸ ਉਹ ਸੋਹਲ ਆ ਨਾ ਜ਼ਿਆਦਾ, ਉਹ ਥੱਕ ਜਾਂਦੀ ਨਾ, ਛੇਤੀ ਥੱਕਦੀ ਉਹ।
ਹਾਂ
ਤੇ ਤੇਰੇ 'ਚ ਥੋੜੀ ਜਾਨ ਆ, ਉਹ ਤੇਰਾ ਤੇ ਨਜ਼ਰ ਉਹਨਾਂ ਨੂੰ ਵੀ ਨਹੀਂ ਆਉਂਦਾ।
ਉਦੋਂ ਮੰਮੀ ਆਣਾ ਹੀ ਨਹੀਂ, ਮੈਂ ਤਾਈ ਤੁਹਾਨੂੰ ਕਹਿੰਦੀ ਆ, ਮੈਂ ਤਾਈ ਜੀ ਨੂੰ ਕਹਿੰਦੀ ਚੰਗੀ ਨਹੀਂ ਲੱਗਦੀ, ਤੁਸੀਂ ਆਪਣੇ ਹਿਸਾਬ ਨਾਲ ਗੱਲ ਕਰਿਓ ਫਿਰ।
ਹਾਂ, ਮੈਂ ਕਰ ਲਾਂਗੀ, ਕੋਈ ਗੱਲ ਨਹੀਂ ਸੀਮਾ। ਹਾਂਜੀ।
ਚਲ ਸੀਮਾ, ਮੂਵ ਤੇਰੇ ਲੱਗ ਗਈ ਆ ਤੇ ਹੁਣ ਨਾ ਕੰਬਲ ਚੋਂ ਨਾ ਉੱਠੀ, ਲੰਮੇ ਪਈ ਰਹੀ, ਹਵਾ ਨਾ ਲਵਾ ਕੇ ਬਹਿ ਜੀ ਕਿਤੇ।
ਉਹ ਤੇ ਮੈਂ ਪੈ ਜਾਂਗੀ, ਮੇਰੇ ਤੇ ਦਰਦ ਹੀ ਅਚਾਨਕ ਨਿਕਲਣ ਲੱਗ ਪਈ। ਮੈਂ ਸਗੋਂ ਅੰਜੂ ਨੂੰ ਕਿਹਾ ਸੀ ਥੱਲੇ ਆ ਜਾ ਤੇ ਕੰਮ ਕੁਮ ਵੇਖ, ਜਿੰਨਾ ਕੁ ਮੰਮਾ ਮੇਰੇ ਕੋ ਹੋਇਆ ਉਨਾ ਕੁ ਮੈਂ ਕਰ ਆਈ ਆ, ਬਾਕੀ ਮੈਂ ਕਿਹਾ ਆ ਕੇ ਤੂੰ ਕਰ ਲਾ।
ਹੂੰ ਤੇ ਕੀ ਕਹਿੰਦੀ ਆ?
ਪਤਾ ਨਹੀਂ ਹੁਣ ਆਉਂਦੀ ਕਿ ਨਹੀਂ ਆਉਂਦੀ, ਗਈ ਉੱਪਰ ਕਹਿੰਦੀ ਮੈਂ ਕੱਪੜੇ ਵੇਖਵਾਂ ਜਿਹੜੇ ਧੋਤੇ ਸਵੇਰੇ ਉਹਨੂੰ ਕਰਨ।
ਕੋਈ ਨਹੀਂ, ਮੈਂ ਕੰਮ ਕਰ ਲਾਂਗੀ ਭਾਬੀ ਜੀ, ਤੁਸੀਂ ਰੈਸਟ ਕਰ ਲਓ। ਮੰਮੀ, ਜਿਹੜੀ ਮੇਰੀ ਦਵਾਈ ਨਹੀਂ ਪਈ ਕੱਲ ਵੀਰੇ ਨੇ ਲਿਆ ਕੇ ਦਿੱਤੀ ਸੀ, ਉਹ ਇੱਕ ਖੁਰਾਕ ਪਈ, ਦੇ ਦਿਓ ਭਾਬੀ ਨੂੰ।
ਹਾਂ। ਮਨਮੀਤ, ਉਹ ਤੇਰੇ ਬੁਖਾਰ ਦੀ ਦਵਾਈ ਆ, ਉਹਦੇ ਤੇ ਲੱਕ ਪੀੜ ਹੋਣ ਡਿਆ ਵਾ।
ਚਲੋ ਤਾਂ ਵੀ ਦੇ ਦਿਓ, ਬੁਖਾਰ ਨਾ ਹੋਊਗਾ ਭਾਬੀ ਨੂੰ।
ਉਹ ਨਹੀਂ, ਮੈਂ ਉਹ ਥੋੜੀ ਖਾਣੀ ਹੈ ਮਨਮੀਤ, ਮੈਂ ਖਾਧੀ ਲੱਕ ਦਰਦ ਵਾਲੀ ਤੇ ਗੋਲੀ ਖਾ ਲਈ ਆ।
ਕੋਈ ਨੀ,
ਤੂੰ ਬੁਖਾਰ ਦੀ ਥੋੜੀ, ਮੈਨੂੰ ਮੈਨੂੰ ਬੁਖਾਰ ਥੋੜੀ ਹੋਇਆ ਵਾ। ਤੇ ਦੂਜੀ ਇਹ ਗੱਲ, ਅੰਜੂ ਆਏਗੀ ਤੇ ਤੂੰ ਨਾ ਜ਼ਿਆਦਾ ਕੰਮ ਕਰੀ, ਤੇ ਉਹ ਭਾਬੀ ਹੈਗੀ ਉਹ ਕਰ ਲੇਗੀ। ਤੂੰ ਅਨਮੋਲ ਹੈਗੀ ਉੱਪਰ ਸਗੋਂ, ਤੇ ਉਹਨੂੰ ਸਗੋਂ ਥੱਲੇ ਬੁਲਾ ਕੇ ਦੋਵੇਂ ਜਣੀਆਂ ਬੈਠੋ, ਗੱਲਾਂ ਬਾਤਾਂ ਮਾਰੋ, ਐਵੇਂ ਕੰਮ 'ਚ ਲੱਗੀ ਰਹਿੰਦੀ।
ਉਹ ਵੀ ਨਹੀਂ ਆਉਂਦੀ ਹੁਣ, ਨਹੀਂ ਅਨਮੋਲ ਮੇਰੇ ਨਾਲ ਗੱਲਾਂ ਕਰਦੀ।
ਵਾਕਈ ਮੰਮਾ ਆਉਂਦੇ ਤੇ ਘੱਟ ਹੀ ਹੈ ਥੱਲੇ ਹੁਣ, ਪਤਾ ਨਹੀਂ ਤਿੰਨ ਚਾਰ ਦਿਨ ਹੋ ਗਿਆ ਕੋਈ ਵੜਨ ਹੀ ਨਹੀਂ ਦਿਆ ਥੱਲੇ। ਕਹਿ ਕਹਿ ਕੇ ਅੰਜੂ ਨੂੰ ਮੈਂ ਕਹਿੰਦੀ ਆ ਜਾ ਥੱਲੇ, ਆ ਫਲਾਣਾ ਕੰਮ ਵੇਖ ਲੈ ਢਿੰਗੜਾ ਵਾ, ਮੈਂ ਆਪਣੇ ਕਮਰੇ ਦਾ ਆਹ ਕਰਨਾ ਆਹ ਕਰਨਾ, ਆਹ ਹੀ ਕਰਦੀ ਰਹਿੰਦੀ ਸਾਰਾ ਦਿਨ।
ਪਤਾ ਨਹੀਂ, ਮੈਨੂੰ ਤੇ ਆਪ ਨਹੀਂ ਸਮਝ ਆਂਦੀ। ਚਾਚੀ ਵੀ ਤੇਰੀ ਰੋਟੀ ਉੱਪਰ ਹੀ, ਚਾਹ ਵੀ ਉੱਪਰ ਹੀ, ਉੱਪਰ ਹੀ ਦੇ ਦੋ ਰੋਟੀ, ਉੱਪਰ ਹੀ ਲੈ ਜਾਂਦੀਆਂ, ਉੱਪਰ ਹੀ ਖਾਂਦੀਆਂ ਪੀਂਦੀਆਂ।
ਅੰਮੀ, ਜੇ ਉੱਥੇ ਕੰਮ ਕੰਮ ਹੋ ਤੁਸੀਂ ਮੈਨੂੰ ਆਵਾਜ਼ ਦੇ ਦਿਓ, ਮੈਂ ਕਰ ਦੂੰਗੀ, ਠੀਕ ਆ? ਤੁਸੀਂ ਨਾ ਇਕੱਲੇ ਲੱਗੇ ਰਹੋ।
ਉਹ ਪੁੱਤ, ਮੇਰੀ ਗੱਲ ਸੁਣ, ਕੰਮ ਦੀ ਨਹੀਂ ਗੱਲ ਹੈਗੀ, ਪਰ ਹੁੰਦਾ ਹੀ ਆ ਨਾ ਵੀ ਥੱਲੇ ਆ ਕੇ ਉਹ ਵੀ ਬੈਠਣ, ਇੱਕ ਦੂਜੇ ਕੋਲ ਬਹਿਣਾ। ਅੱਗੇ ਨਹੀਂ ਬਹਿੰਦੇ ਹੁੰਦੇ, ਅੱਗੇ ਵਾਲੀ ਗੱਲ ਹੀ ਨਹੀਂ ਰਹੀ ਹੁਣ ਪਰਿਵਾਰ 'ਚ।
ਕੀ ਪਤਾ, ਕੱਲ ਵੀ ਚਾਚੀ ਬੜਾ ਰੁੱਖੀ ਰੁੱਖੀ ਜੀ ਨਾ ਹੋਰ ਤਰ੍ਹਾਂ ਬੋਲਣ ਦੀ ਸੀ ਨਾ ਅੰਮੀ ਤੁਹਾਡੇ ਨਾਲ।
ਆਹੋ, ਬੋਲਦੀ ਏਦਾਂ ਪਈ ਆ ਦੋ ਤਿੰਨ ਦਿਨਾਂ ਤੋਂ।
ਚਲੋ ਬਹਿ ਜਾਓ ਮੰਮਾ ਤੁਸੀਂ ਤੁਸੀਂ ਨਾ ਰਸੋਈ 'ਚ ਜਾਇਓ, ਅੰਜੂ ਵੇਖ ਲੇਗੀ।
ਕੋਈ ਨੀ,
ਜਦੋਂ ਕੋਈ ਦੁੱਖ ਸੁੱਖ ਹੁੰਦਾ ਤੇ ਮੈਂ ਵੀ ਤੇ ਸਾਰਾ ਕੰਮ ਕਰਦੀ ਆ। ਮੈਂ ਕਿੰਨਾ ਕੁ ਚਾਚੀ ਨੂੰ ਕਹਿ ਕੇ ਆਉਂਦੀ ਆ ਵੀ ਜਾਓ ਆ ਕੇ ਥੱਲੇ ਮੇਰੇ ਨਾਲ ਕੰਮ ਕਰਾਓ। ਅਨਮੋਲ ਤੇ ਰਹਿੰਦੀ ਕਾਲਜ ਆ, ਕਾਲਜ ਤੋਂ ਆਉਂਦੀ ਤੇ ਟਿਊਸ਼ਨ ਚਲ ਜਾਂਦੀ ਆ, ਤੇ ਜਾਂ ਮਨਮੀਤ ਕਰਵਾਏ ਮੇਰੇ ਨਾਲ ਤੇ ਜਾਂ ਮੈਂ ਕਰਾਂ। ਤੁਸੀਂ ਨਾ ਉੱਠਿਓ।
ਵੇਖਦੀ ਆ ਨਾ ਸੀਮਾ, ਜੇ ਕੋਈ ਨਾ ਲਾਗੇ ਲੱਗਾ ਫਿਰ ਤੇ ਕਰਨਾ ਹੀ ਪੈਣਾ ਨਾ ਪੁੱਤਰ, ਬੈਠਿਆਂ ਥੋੜਾ ਗੁਜ਼ਾਰਾ।
ਕੋਈ ਨਹੀਂ ਮੰਮੀ, ਮੈਂ ਤੁਹਾਨੂੰ ਕਹਿਣੀ ਮੈਂ ਕੰਮ ਕਰਾ ਦੂੰਗੀ। ਮੈਂ ਗੇਮ ਖੇਡ ਲਾਂ ਥੋੜੀ ਜੀ?
ਹਾਂ, ਤੂੰ ਖੇਡ ਲੈ, ਕੋਈ ਗੱਲ ਨਹੀਂ, ਖੇਡ ਲਾ।
ਖੇਡ ਲਾ ਗੇਮ, ਖੇਡ ਤੂੰ ਗੇਮ, ਕੋਈ ਗੱਲ ਨਹੀਂ। ਤੈਨੂੰ ਫਰੂਟੀ ਲਿਆ ਕੇ ਦਿੱਤੀ ਵੀਰ ਨੇ ਰਾਤੀ?
ਹਾਂ, ਪੀਤੀ ਸੀ ਮੈਂ।
ਮੈਨੂੰ ਤਾਂ ਚੇਤਾ ਹੀ ਭੁੱਲ ਗਿਆ ਤੈਨੂੰ ਪੁੱਛਣ ਦਾ।
ਉਹ ਸਗੋਂ ਮੈਂ ਨਾ ਰਾਤੀ ਫਰਿੱਜ 'ਚ ਰੱਖਤੀ, ਹੁਣ ਮੈਂ ਬਾਹਰ ਕੱਢ ਕੇ ਰੱਖ ਕੇ ਆਈ ਵੀ ਜਦੋਂ ਥੋੜੀ ਜੀ ਠੰਡੀ ਘੱਟ ਜੂਗੀ ਨਾ, ਫਿਰ ਤੁਹਾਨੂੰ ਵੀ ਪਿਆਉਂਗੀ ਭਾਬੀ।
ਨਹੀਂ, ਮੇਰਾ ਨੀ ਦਿਲ ਕਰਦਾ, ਤੂੰ ਪੀ ਲਈ, ਮੈਂ ਨਹੀਂ ਪੀਣੀ।
ਪੁੱਤ, ਉਹਦੇ ਤੇ ਅੱਗੇ ਲੱਕ 'ਚ ਪੀੜ ਹੁੰਦੀ ਪਈ ਆ ਤੇ ਠੰਡੀ ਨਾ ਉਹਨੂੰ ਦੇਈ।
ਮੈਂ ਨਹੀਂ ਪੀਣੀ।
ਹੂੰ,
ਨਾ ਤੂੰ ਠੰਡੀ ਪੀ, ਤੂੰ ਵੀ ਮਸਾਂ ਬੁਖਾਰ ਤੇਰਾ ਠੀਕ ਹੋਇਆ ਵਾ।
ਨਹੀਂ, ਮੈਂ ਬਾਹਰ ਕੱਢ ਕੇ ਰੱਖ ਆਈ ਹਾਂ, ਸਗੋਂ ਠੰਡੀ ਘਟੇਗੀ ਫਿਰ ਪੀਊਂਗੀ।
ਪੀ ਲਈ, ਪੀ ਲਈ, ਚੱਲ।